ਜੋ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਨਾਅਰਾ ਦਿੱਤਾ ਹੈ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰੀ ਕਰਾਂਗੇ ਤੇਰਾਂ ਜ਼ੀਰੋ, ਇਸ ਤੇ ਅਸੀਂ ਪੂਰੇ ਖਰੇ ਉਤਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਕੰਗ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ ਤੇ ਬਹੁਤ ਵਧੀਆ ਰਿਸਪੌਂਸ ਹੈ ਲੋਕਾਂ ਵੱਲੋਂ। ਲੋਕੀ ਖੁਸ਼ ਨੇ। ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਸਵਾ ਦੋ ਸਾਲ 'ਚ ਕੀਤਾ ਹੈ, ਉਸ ਤੋਂ ਬਹੁਤ ਹਰ ਬੰਦੇ ਦੀ ਸੰਤੁਸ਼ਟੀ ਹੈ, ਕਿਉਂਕਿ ਜਿਹੜੀ ਸਾਡੀ ਸਰਕਾਰ ਹੈ, ਇਹ ਜਿਹੜੇ ਤਿੰਨ ਪਿੱਲਰ, ਹਰ ਕਿਸੇ ਡਿਵੈਲਪਮੈਂਟ ਦੇ ਤਿੰਨ ਪਿੱਲਰ ਹੁੰਦੇ, ਉਹ ਹੁੰਦੇ ਆ ਕਿ ਅ, ਸਿਹਤ ਸੇਵਾਵਾਂ, ਸਿੱਖਿਆ ਅਤੇ ਜਿਹੜੀ ਜੌਬਸ ਯਾਨੀ ਅ, ਨੌਕਰੀਆਂ। ਤੇ ਉਸ ਤੇ ਸਾਡੀ ਸਰਕਾਰ ਨੇ ਸਵਾ ਦੋ ਸਾਲ 'ਚ ਇਨਕਲਾਬੀ ਕੰਮ ਕੀਤਾ। ਇੰਨਾ ਕੰਮ ਕੀਤਾ ਕਿ ਪਿਛਲੀਆਂ ਸਰਕਾਰਾਂ ਪਿਛਲੇ ਵੀਹ ਪੱਚੀ ਸਾਲ 'ਚ ਨਹੀਂ ਕਰ ਸਕੀਆਂ।